ਇੱਕ ਆਪਣੇ ਵੀਰ ਦੇ ਮਾਸ਼ੂ ਪਲਾਂਟਰ ਦੀ ਮਸ਼ੀਨ ਦੇ ਵਿੱਚ ਨਾ ਪ੍ਰੋਬਲਮ ਆ ਰਹੀ ਸੀ ਕਿ ਇੱਕ ਸਾਈਡ ਦੇ ਪੋਰ ਦੇ ਜਿਹੜਾ ਬੀ ਆ ਉਹ ਵੱਧ ਬਚਾ ਰਿਹਾ ਸੀਗਾ। ਆਹ ਤੁਹਾਨੂੰ ਵੀਡੀਓ ਵਿੱਚ ਵੀ ਦਿਖਾ ਦਿੰਦਾ, ਵੀਡੀਓ ਚਲਾ ਕੇ। ਇਸ ਤਰ੍ਹਾਂ ਉਹ ਡੱਬ ਪਾ ਰਹੀ ਸੀ ਮਸ਼ੀਨ ਜੀ ਖੇਤਾਂ ਵਿੱਚ। ਤੇ ਉਹਦੇ ਵਿੱਚ ਕੀ ਚੱਕਰ ਹੋ ਸਕਦਾ ਜੀ? ਪਹਿਲਾਂ ਤਾਂ ਆਪਾਂ ਸੇਫਟੀ ਪਿੰਨ ਚੈੱਕ ਕਰਾਂਗੇ। ਸੇਫਟੀ ਪਿੰਨ ਦਾ ਤੁਹਾਨੂੰ ਦੱਸਿਆ ਬਸ ਪਹਿਲਾਂ, ਸਭ ਤੋਂ ਪਹਿਲਾਂ ਤੇ ਸੇਫਟੀ ਪਿੰਨ ਹੀ ਚੈੱਕ ਕਰਨੀ ਆ, ਕਿਉਂਕਿ ਇਹ ਜੋ ਟੁੱਟ ਜਾਂਦੀ ਹੈ ਜੀ, ਇਹ ਪਤਾ ਨਹੀਂ ਲੱਗਦਾ ਕਿ ਆਪਾਂ ਨੂੰ ਟੁੱਟੀ ਨਹੀਂ ਟੁੱਟੀ, ਆਪਾਂ ਨੂੰ ਘੁਮਾ ਕੇ ਦੇਖਣਾ ਪੈਂਦਾ ਹੁੰਦਾ ਜੀ ਐਂ, ਫੇਰ ਪਤਾ ਲੱਗਦਾ ਹੁੰਦਾ। ਜਦੋਂ ਵੀ ਆਹ ਜਾਂ ਘੰਟੀ ਵੱਜੇ ਹਨਾ, ਉਦੋਂ ਵੀ ਇਹ ਸੇਫਟੀ ਪਿੰਨ ਟੁੱਟੀ ਹੁੰਦੀ ਹੈ। ਜੇ ਸੇਫਟੀ ਪਿੰਨ ਚੈੱਕ ਕਰ ਲਈ, ਫਿਰ ਆਪਾਂ ਕਰਾਊਨ ਪਿੰਨ ਚੈੱਕ ਕਰਨੇ ਨੇ। ਕਰਾਊਨ ਪਿੰਨ ਚੈੱਕ ਕਰ ਲਈ ਵੀ ਇਹ ਸਹੀ ਨੇ, ਫੇਰ ਆਪਾਂ ਇਹ ਤੋਂ ਬਾਅਦ ਆਹ ਕ੍ਰਾਸ ਹੋ ਗਿਆ। ਇਹ ਕ੍ਰਾਸ ਨਾ ਕਈ ਵਾਰੀ ਪਲੇ ਵੱਧ ਜਾਂਦੀ ਹੁੰਦੀ ਆ ਪਿੰਨਾਂ ਦੀ, ਜਾਂ ਆਪਣੇ ਆਹ ਵਿਚਲੀ ਜਿਹੜੀ ਕ੍ਰਾਸ ਹੁੰਦਾ, ਚੌਕਟਾ ਹੁੰਦਾ ਇਹਦਾ, ਇਹਦੀ ਪਲੇ ਵੱਧ ਜਾਂਦੀ ਹੁੰਦੀ ਹੈ, ਜਿਹਦੇ ਕਾਰਨ ਇਹ ਬੀ ਦਾ ਫਰਕ ਪਾਉਣ ਲੱਗ ਜਾਂਦੇ ਜੀ ਥੋੜ੍ਹੇ ਥੋੜ੍ਹੇ ਚਿਰ ਬਾਅਦ। ਤੇ ਜੇ ਇਹ ਵੀ ਸਾਰਾ ਕੁਝ ਸਹੀ ਹੈ, ਫਿਰ ਆਪਾਂ ਇਹ ਤੋਂ ਬਾਅਦ ਨਾ ਇਹਦੇ ਪਿੰਨ ਚੈੱਕ ਕਰੋ ਤੇ ਇਹਦਾ ਡਿਸਕ ਚੈੱਕ ਕਰੋ ਜੀ। ਆਪਣੀ ਡਿਸਕ ਦਾ ਕਈ ਵਾਰ ਟੀਥ ਦੰਦਾ ਟੁੱਟਿਆ ਹੁੰਦਾ ਹੈਗਾ, ਤਾਂ ਕਰਕੇ ਉਹ ਜਿਹੜੀ ਬੀ ਆ ਸਹੀ ਨਹੀਂ ਪਾਉਂਦੀ ਹੁੰਦੀ, ਜਾਂ ਆਪਣਾ ਕਿਸੇ ਪਾਸੇ ਵੈਕਿਊਮ ਲੀਕ ਹੁੰਦਾ ਹੁੰਦਾ ਜੀ। ਜਿਹੜੀ ਆ ਪਾਈਪ ਆ ਨਾ, ਇਹ ਆਪਾਂ ਪਾਈਪ ਕਿਸੇ ਪਾਸੋਂ ਲੀਕ ਹੁੰਦੀ ਆ, ਉਹ ਆਪਣਾ ਚੈੱਕ ਕਰਨੀ ਹੁੰਦੀ ਹੈ। ਸਾਰੇ ਪੁਆਇੰਟ ਨੇ ਜੀ ਆਪਾਂ ਚੈੱਕ ਕਰਨੇ ਕਰਕੇ ਹਨਾ, ਫੇਰ ਹੀ ਆਪਾਂ ਆਪਣੀ ਜਿਹੜੀ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹਾਂ। ਜਾਂ ਕਈ ਵਾਰੀ ਕੀ ਹੁੰਦਾ, ਆਪਣੀ ਡਿਸਕ ਪਾਉਣ ਵੇਲੇ ਨਾ ਆਹ ਚੀਜ਼ਾਂ, ਜਿਵੇਂ ਆਹ ਸਿੰਗੂਲੇਟਰ ਆਪਣਾ ਇਹ ਅੱਗੇ ਪਿੱਛੇ ਹੋ ਜਾਂਦਾ, ਉਦੋਂ ਵੀ ਬੀ ਦਾ ਫਰਕ ਪਾਉਣ ਲੱਗ ਜਾਂਦੀ ਹੈ ਹਨਾ। ਆਹ ਚੀਜ਼ਾਂ ਧਿਆਨ ਰੱਖਿਆ ਕਰੋ ਜੀ, ਤੇ ਆਪਣੀ ਜਿਹੜੀ ਮਸ਼ੀਨ ਆ ਉਹ ਬੀ ਦਾ ਫਰਕ ਨਹੀਂ ਪਾਊਗੀ।